ਫਾਜ਼ਿਲਕਾ ਸ਼ਹਿਰ ਵਿੱਚ ਪਿਛਲੇ ਲੰਬੇ ਸਮੇਂ ਤੋਂ ਆ ਰਹੀ ਸੀਵਰੇਜ ਦੀ ਸਮੱਸਿਆ ਨੂੰ ਹੱਲ ਕਰਾਉਣ ਲਈ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਇੱਕ ਵਾਰ ਫਿਰ ਦੁਬਾਰਾ ਕੰਮ ਸ਼ੁਰੂ ਕਰਾਏ ਗਏ ਹਨ, ਜਿਨ੍ਹਾਂ ਵੱਲੋਂ ਸਰਕਾਰ ਬਣਨ ਤੋਂ ਬਾਅਦ ਵੀ ਵੱਡੀਆਂ ਮਸ਼ੀਨਾਂ ਮੰਗਾ ਕੇ, ਸਕਿੰਗ ਮਸ਼ੀਨਾਂ ਮੰਗਾ ਕੇ ਫਾਜ਼ਿਲਕਾ ਸ਼ਹਿਰ ਵਿੱਚ ਸੀਵਰੇਜ ਦੀਆਂ ਵੱਡੀਆਂ ਪਾਈਪ ਲਾਈਨਾਂ ਦੀ ਸਫਾਈ ਕਰਵਾਈ ਸੀ ਅਤੇ ਇਸ ਤੋਂ ਬਾਅਦ ਫਾਜ਼ਿਲਕਾ ਦੇ ਸਲਮ ਬਸਤੀਆਂ ਵਿੱਚ ਛੋਟੀਆਂ ਪਾਈਪ ਲਾਈਨਾਂ ਵਿੱਚ ਗਾਰ ਫਸ ਜਾਣ ਕਾਰਨ ਉੱਥੇ ਦਿੱਕਤ ਆ ਰਹੀ ਸੀ, ਜਿਨ੍ਹਾਂ ਨੂੰ ਵੇਖਦੇ ਹੋਏ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਅੱਜ ਫਿਰ ਲੱਖਾਂ ਰੁਪਏ ਲਗਾ ਕੇ ਫਾਜ਼ਿਲਕਾ ਸ਼ਹਿਰ ਦੀ ਸੀਵਰੇਜ ਸਫਾਈ ਕਰਨ ਲਈ ਮਸ਼ੀਨਾਂ ਮੰਗਾਈਆਂ ਅਤੇ ਉਹ ਅੱਜ ਕੰਮ ਸ਼ੁਰੂ ਕਰਾਇਆ ਗਿਆ। ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਵਿਧਾਇਕ ਨੇ ਦੱਸਿਆ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਇਸ ਨੂੰ ਕੰਮ ਸਫਾਈ ਕਰਾਈ ਜਾਣੀ ਸੀ, ਜੋ ਕਿ ਉਸ ਵੇਲੇ ਦੇ ਅਧਿਕਾਰੀਆਂ ਅਤੇ ਲੀਡਰਾਂ ਵੱਲੋਂ ਨਹੀਂ ਕਰਾਈ ਗਈ। ਇਸ ਕਰਕੇ ਇਹ ਦਿੱਕਤ ਆਈ ਹੈ ਤੇ ਦੂਰ ਕਰਾਉਣਾ ਉਹਨਾਂ ਦਾ ਫਰਜ਼ ਹੈ ਤੇ ਉਹ ਕਰਾ ਰਹੇ ਹਨ। ਹੋਰ ਉਹਨਾਂ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ।
ਜਿਹੜੀਆਂ ਕਈ ਕਈ ਸਾਲਾਂ ਤੋਂ ਜਿਨ੍ਹਾਂ ਦੀ ਸਫਾਈ ਹੀ ਨਹੀਂ ਹੋਈ। ਅਸੀਂ ਪਿੱਛੇ ਵੀ ਜਿਹੜਾ ਸਾਡੇ ਨੋਟਿਸ ਵਿੱਚ ਆਇਆ ਸੀ, ਉਹਦੀ ਵੀ ਅਸੀਂ ਪਿਛਲੇ ਸਮੇਂ ਦੇ ਵਿੱਚ ਪਿਛਲੇ ਸਾਲ ਸਫਾਈ ਕਰਾਈ ਸੀ, ਪਰ ਉਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਹੋਰ ਸ਼ਹਿਰ ਦੀਆਂ ਮੇਨ ਲਾਈਨਾਂ ਸੀਵਰੇਜ ਦੀਆਂ, ਚਾਹੇ ਵੱਡੀਆਂ ਨੇ ਚਾਹੇ ਛੋਟੀਆਂ ਦੀਆਂ, ਕਦੇ ਵੀ ਕਿਸੇ ਵੀ ਇਹ ਜਿਹੜੀਆਂ ਸੀਵਰੇਜ ਦੀਆਂ ਲਾਈਨਾਂ ਸਫਾਈ ਵੱਲ ਕੋਈ ਧਿਆਨ ਨਹੀਂ ਦਿੱਤਾ। ਔਰ ਹੁਣ ਜਦੋਂ ਪ੍ਰੋਬਲਮ ਬਹੁਤ ਵੱਡੀ ਜਿਹੜੀ ਹੈ ਬਣੀ, ਤਾਂ ਜਿਹੜਾ ਉਹਦੇ ਬਾਅਦ ਅਸੀਂ ਜਿਹੜਾ ਟੈਂਡਰ ਲਗਾਇਆ ਹੈ, ਤਕਰੀਬਨ 74 ਲੱਖ ਤੋਂ ਵੱਧ ਦੀ ਲਾਗਤ ਦੇ ਨਾਲ ਇਹ ਸਾਰੇ ਸ਼ਹਿਰ ਦੇ ਵਿੱਚ ਸੀਵਰੇਜ ਦੀ ਸਫਾਈ ਦਾ ਕੰਮ ਅੱਜ ਤੋਂ ਜਿਹੜਾ ਸ਼ੁਰੂ ਕੀਤਾ ਗਿਆ ਹੈ। ਔਰ ਜਿੱਥੇ ਜਿੱਥੇ ਵੀ ਪ੍ਰੋਬਲਮ ਹੈ ਸ਼ਹਿਰ ਦੇ ਵੱਖ-ਵੱਖ ਵਾਰਡਾਂ ਵਿੱਚ, ਮੁਹੱਲਿਆਂ ਵਿੱਚ, ਉਹਨਾਂ ਸਾਰੇ ਵਾਰਡਾਂ ਦੇ ਵਿੱਚ, ਉਹਨਾਂ ਦੀਆਂ ਗਲੀਆਂ ਦੇ ਵਿੱਚ ਜਾ ਕੇ ਇਹ ਜਿਹੜੀਆਂ ਵੱਡੀਆਂ ਮਸ਼ੀਨਾਂ ਆਪਾਂ ਬਾਹਰੋਂ ਜਿਹੜੀਆਂ ਆਈਆਂ ਨੇ ਫਾਜ਼ਿਲਕਾ ਸ਼ਹਿਰ ਦੇ ਵਿੱਚ ਸੀਵਰੇਜ ਸਫਾਈ ਲਈ, ਇਹ ਸਾਰੇ ਸ਼ਹਿਰ ਦੇ ਵਿੱਚ ਜਾ ਕੇ ਸੀਵਰੇਜ ਦੀ ਚੰਗੀ ਤਰ੍ਹਾਂ ਸਫਾਈ ਕਰੂਗੀ ਤਾਂ ਕਿ ਕਿਸੇ ਵੀ ਥਾਂ ਤੇ ਅੱਗੇ ਤੋਂ ਕੋਈ ਪ੍ਰੋਬਲਮ ਨਾ ਆਵੇ। ਔਰ ਇਸ ਦੀ ਜਿਹੜਾ 74 ਲੱਖ ਰੁਪਏ ਦੀ ਜਿਹੜੀ ਕੀਮਤ ਹੈ ਦੇ ਨਾਲ ਜਿਹੜਾ ਟੈਂਡਰ ਉਹ ਲਾ ਕੇ ਜਿਹੜਾ ਕੰਮ ਅੱਜ ਸ਼ੁਰੂ ਕਰਵਾਇਆ ਗਿਆ।
ਕਮੀ ਕਿੱਥੇ ਲੱਗਦੀ, ਕਿਉਂ ਇੰਨੀ ਪ੍ਰੋਬਲਮ ਹੁੰਦੀ ਹੈ ਸੀਵਰੇਜ?
ਕਮੀ ਦੇਖੋ, ਜਿਹੜਾ ਸਮਾਂ ਹੁੰਦਾ ਸੀਵਰੇਜ ਦਾ, ਬਲੋਕੇਜ ਤਾਂ ਹੁੰਦੀ ਹੈ ਕਿ ਸਮੇਂ-ਸਮੇਂ ਤੇ ਸੀਵਰੇਜ ਦੀ ਪਾਈਪਲਾਈਨ ਜਿਹੜੀ ਹੁੰਦੀ ਹੈ, ਉਹਨੂੰ ਸਾਫ਼ ਕੀਤਾ ਜਾਣਾ ਚਾਹੀਦਾ ਹੈ। ਜਿਹੜਾ ਵੇਸਟ ਜਿਹੜਾ ਕੋਈ ਵੀ ਹੈ, ਸਾਰਾ ਸੀਵਰੇਜ ਦੀ ਲਾਈਨਾਂ ਦੇ ਵਿੱਚ ਜਾਂਦਾ ਹੈ ਔਰ ਉਹ ਜਿੱਥੇ ਵੀ ਤੱਕ ਸੀਵਰੇਜ ਜਾਂਦਾ ਤਾਂ ਬਲੋਕੇਜ ਹੋਣਾ ਕਈ ਸਾਲਾਂ ਬਾਅਦ ਸੁਭਾਵਿਕ ਹੀ ਹੈ ਕਿ ਬਲੋਕੇਜ ਹੋਊਗੀ, ਤਾਂ ਉਹਨੂੰ ਸਫਾਈ ਜਿਹੜੀ ਉਹਦੀ ਬੜੀ ਜ਼ਰੂਰੀ ਹੁੰਦੀ ਹੈ। ਜਿਹੜਾ ਕਈ ਸਾਲਾਂ ਤੋਂ ਦੇਖੋ ਸ਼ਹਿਰ ਦੇ ਵਿੱਚ ਸਫਾਈ ਦੇ ਵੱਲ ਧਿਆਨ ਹੀ ਨਹੀਂ ਦਿੱਤਾ ਗਿਆ, ਜਿਸ ਤੋਂ ਬਾਅਦ ਲੋਕਾਂ ਨੂੰ ਬੜੀ ਵੱਡੀ ਪ੍ਰੋਬਲਮ ਆਈ, ਜਿਹੜੀ ਪਾਣੀ ਸੜਕਾਂ ਤੇ ਆਉਣਾ ਸ਼ੁਰੂ ਹੋ ਗਿਆ ਔਰ ਪਾਣੀ ਜਿਹੜਾ ਸੜਕਾਂ ਤੇ ਘਰਾਂ ਦੇ ਵਿੱਚ ਲੋਕਾਂ ਦੇ ਦਾਖਲ ਹੋਣਾ ਸ਼ੁਰੂ ਹੋ ਗਿਆ। ਔਰ ਇਸ ਤੋਂ ਬਾਅਦ ਜਦੋਂ ਇਹ ਪ੍ਰੋਬਲਮ ਆਈ ਤਾਂ ਬੜੀ ਵੱਡੀ ਲੋੜ ਸੀਗੀ ਜਿਹੜੀ ਸੀਵਰੇਜ ਦੇ ਪਾਈਪਾਂ ਦੀ ਸਫਾਈ ਦੀ, ਜੋ ਅੱਜ ਅਸੀਂ ਉਹ ਕੰਮ ਸਾਰਾ ਦੁਬਾਰਾ ਫਿਰ ਪਿਛਲੇ ਸਾਲ ਵੀ ਕਰਾਇਆ ਸੀ। ਉਹ ਕਈ ਥਾਵਾਂ ਤੇ ਜਿੱਥੇ ਪ੍ਰੋਬਲਮ ਆਈ ਸੀ, ਹੁਣ ਜਿੱਥੇ ਹੁਣ ਪ੍ਰੋਬਲਮ ਆਈ ਹੈ, ਉਹ ਸਾਰੀਆਂ ਹੁਣ ਪਾਈਪਾਂ ਦਾ ਜਿਹੜਾ ਸਫਾਈ ਦਾ ਕੰਮ ਸ਼ੁਰੂ ਕਰਵਾਇਆ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।